ਸਤਿ ਸ਼੍ਰੀ ਅਕਾਲ ਦਰਸ਼ਕ ਵੀਰ ਭੈਣ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਕਰਦੇ ਆ ਚੈਨਲ Weather by Saminder ਤੇ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਬਾਈ ਤਰੀਕ ਤੋਂ ਲੈ ਕੇ ਇਕੱਤੀ ਜਨਵਰੀ, ਯਾਨੀ ਕਿ ਮਹੀਨੇ ਦੇ ਜਿਹੜੇ ਹੁਣ ਆਖਰੀ ਦਿਨ ਚੱਲ ਰਹੇ ਨੇ, ਇਹਨਾਂ ਵਿੱਚ ਮੌਸਮ ਦਾ ਕਿਵੇਂ ਦੇ ਹਾਲਾਤ ਰਹਿਣਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਤਾਜ਼ਾ ਮੌਸਮ ਦੀ ਸੈਟਲਾਈਟ ਇਮੇਜ ਦੀ। ਤਾਂ ਮੌਸਮ ਕਲੀਅਰ ਦਿਖਾਈ ਦੇ ਰਿਹਾ। ਤਾਜ਼ਾ ਸੈਟਲਾਈਟ ਇਮੇਜ ਤੋਂ ਤੁਹਾਨੂੰ ਦੇਖੀ ਜਾਵੇ ਤਾਂ ਬੱਦਲਵਾਈ ਤੋਂ ਰਹਿਤ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪਹਾੜੀ ਖੇਤਰ ਵਿੱਚ ਬੱਦਲੀ ਸਿਸਟਮ ਆਉਂਦੇ ਜਾਂਦੇ ਰਹਿਣਗੇ, ਪਰ ਮੈਦਾਨੀ ਇਲਾਕੇ ਵਿੱਚ ਚੰਗੀ ਧੁੱਪ ਲੱਗਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਜੋ ਮੀਂਹ ਦੇ ਹਾਲਾਤ ਸਨ, ਉਹ ਮੀਂਹ ਦੇ ਹਾਲਾਤ ਹੁਣ ਕਾਫੀ ਜ਼ਿਆਦਾ ਘੱਟ ਚੁੱਕੇ ਨੇ। ਪਹਾੜੀ ਖੇਤਰਾਂ ਵਿੱਚ ਸਿਸਟਮ ਵੀ ਹੁਣ ਜਿਹੜਾ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਇਸ ਸਿਸਟਮ ਦੇ ਕਮਜ਼ੋਰ ਪੈਣ ਦੇ ਪਿੱਛੇ ਪੱਛਮੀ ਹਵਾ ਦਾ ਹੱਥ ਮੰਨਿਆ ਜਾ ਰਿਹਾ। ਲਗਾਤਾਰ ਧੁੱਪ ਪੰਜਾਬ ਦੇ ਉੱਪਰ ਲਿਸ਼ਕ ਰਹੀ ਹੈ। ਤਾਪਮਾਨ ਵੀਹ ਤੋਂ ਬਾਈ ਡਿਗਰੀ ਤੱਕ ਪਹੁੰਚ ਚੁੱਕੇ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਬਾਈ ਤੋਂ ਲੈ ਕੇ ਪੱਚੀ ਤਰੀਕ ਦੇ ਮੌਸਮ ਦੀ, ਤਾਂ ਮੌਸਮ ਠੀਕ ਹੈ, ਬੱਦਲਵਾਈ ਵਰਗਾ ਮਾਹੌਲ ਵੀ ਰਹੇਗਾ, ਧੁੱਪ ਵੀ ਲੱਗੇਗੀ, ਤਾਪਮਾਨ ਵੀ ਵਧੇ ਹੋਏ ਦਿਖਾਈ ਦੇਣਗੇ ਅਤੇ ਨਾਲ ਦੀ ਨਾਲ ਹਲਕੇ ਦਰਮਿਆਨੀ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਰਹਿਣ ਦੇ ਕਾਰਨ ਥੋੜ੍ਹਾ ਜਿਹਾ ਮੌਸਮ ਧੁੰਦ ਵਾਲਾ ਵੀ ਬਣਦਾ ਹੋਇਆ ਦਿਖਾਈ ਦੇਵੇਗਾ। ਪੰਜਾਬ ਦੇ ਉੱਤਰੀ ਅਤੇ ਪੱਛਮੀ ਇਲਾਕੇ ਦੇ ਵਿਚਕਾਰ ਕਿਸੇ ਕਿਸੇ ਜ਼ਿਲ੍ਹੇ ਵਿੱਚ ਧੁੰਦ ਦੇਖਣ ਨੂੰ ਮਿਲੇਗੀ। ਸਵੇਰ ਅਤੇ ਸ਼ਾਮ ਦੀ ਧੁੰਦ ਹੋਵੇਗੀ, ਪਰ ਜ਼ਿਆਦਾਤਰ ਸਾਨੂੰ ਧੁੰਦ ਜਿਹੜੀ ਸਵੇਰ ਦੇ ਸਮੇਂ ਦੇਖਣ ਨੂੰ ਮਿਲੇਗੀ। ਬਾਅਦ ਦੁਪਹਿਰ ਚੰਗੀ ਧੁੱਪ ਲੱਗਣ ਦੇ ਕਾਰਨ ਧੁੱਪ ਧੁੰਦ ਵੀ ਸਾਫ਼ ਹੁੰਦੀ ਦਿਖਾਈ ਦੇਵੇਗੀ। ਪੱਚੀ ਤਰੀਕ ਤੋਂ ਲੈ ਕੇ ਸਤਾਈ ਅਠਾਈ ਤਰੀਕ ਤੱਕ ਫੇਰ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਅਠਾਈ ਤੋਂ ਲੈ ਕੇ ਇਕੱਤੀ ਤਰੀਕ ਦੇ ਵਿਚਕਾਰ ਇੱਕ ਸਿਸਟਮ ਪਹੁੰਚ ਰਿਹਾ ਜੋ ਕਿ ਪੰਜਾਬ ਦੇ ਕਿਸੇ ਕਿਸੇ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ ਹੈ, ਜਿਹਦੇ ਬਾਰੇ ਕੋਈ ਵੱਡੀ ਪੁਸ਼ਟੀ ਨਹੀਂ ਹੋਈ, ਕਿਉਂਕਿ ਜਿਹੜੇ ਇਹ ਸਿਸਟਮ ਹੁੰਦੇ ਨੇ ਸਰਦੀਆਂ ਵਾਲੇ, ਇਹ ਪੱਛਮੀ ਹਵਾ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿੰਦੇ ਨੇ। ਜਦੋਂ ਵੀ ਪੱਛਮੀ ਹਵਾ ਚੱਲਦੀ ਹੈ ਤਾਂ ਇਹ ਸਿਸਟਮ ਅੱਗੇ ਪਿੱਛੇ ਹੋ ਜਾਂਦੇ ਨੇ, ਕਿਉਂਕਿ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਗਰਮੈਸ਼ ਦਾ ਮਾਹੌਲ ਸਾਨੂੰ ਦੋ ਤੋਂ ਚਾਰ ਦਿਨ ਦੇਖਣ ਨੂੰ ਮਿਲੇਗਾ, ਪਰ ਜਨਵਰੀ ਦੇ ਆਖਰੀ ਮਹੀਨੇ ਵਿੱਚ ਦੁਬਾਰਾ ਤੋਂ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਅਜਿਹਾ ਨਹੀਂ ਹੈ ਕਿ ਕਾਫੀ ਜ਼ਿਆਦਾ ਗਰਮੀ ਜਿਹੜੀ ਹੁਣ ਵੱਧ ਰਹੀ ਹੈ ਇਹ ਲਗਾਤਾਰ ਵਧੇਗੀ, ਠੰਡ ਘੱਟ ਜਾਵੇਗੀ। ਹਾਂ, ਅਜਿਹਾ ਜ਼ਰੂਰ ਹੈ ਦੋ ਤੋਂ ਚਾਰ ਦਿਨ ਜਿਹੜੇ ਸਾਨੂੰ ਠੰਡ ਦੇ ਹਾਲਾਤ ਘੱਟ ਦੇਖਣ ਨੂੰ ਮਿਲਣਗੇ, ਗਰਮੈਸ਼ ਦਾ ਮਾਹੌਲ ਬਣਿਆ ਰਹੇਗਾ, ਪਰ ਰਾਤ ਦੀ ਅਤੇ ਤੜਕੇ ਦੀ ਠੰਡ ਜ਼ਰੂਰ ਰਹੇਗੀ। ਦਿਨ ਦੇ ਸਮੇਂ ਚੰਗੀ ਧੁੱਪ ਲੱਗੇਗੀ, ਪਰ ਆਖਰੀ ਦਿਨਾਂ ਦੇ ਵਿਚਕਾਰ ਉਨੱਤੀ ਤਰੀਕ ਦੇ ਨੇੜੇ ਤੇੜੇ ਜੋ ਸਿਸਟਮ ਪੰਜਾਬ ਵਿੱਚ ਪਹੁੰਚ ਰਹੇ ਨੇ, ਉਹਨਾਂ ਨਾਲ ਕਿਤੇ ਨਾ ਕਿਤੇ ਸਾਨੂੰ ਮੌਸਮ ਦੁਬਾਰਾ ਤੋਂ ਗੜਬੜ ਹੁੰਦਾ ਦਿਖਾਈ ਦੇਵੇਗਾ, ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ ਅਤੇ ਤਾਪਮਾਨ ਦੁਬਾਰਾ ਤੋਂ ਘੱਟਦੇ ਜਾਪਣਗੇ। ਧੁੰਦ ਦੇ ਹਾਲਾਤ ਵੀ ਬਣਨਗੇ, ਜਿਸ ਦੇ ਨਾਲ ਦੁਬਾਰਾ ਤੋਂ ਇੱਕ ਵਾਰੀ ਸਰਦੀ ਜਿਹਨੂੰ ਕਹਿ ਦਈਏ ਰੀਸਟਾਰਟ ਹੁੰਦੀ ਦਿਖਾਈ ਦੇਵੇਗੀ। ਬਾਕੀ ਓਵਰਆਲ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਠੀਕ ਠਾਕ ਹੈ, ਇੱਕ ਸਪੈਲ ਜ਼ਰੂਰ ਹੈ ਆਖਰੀ ਦਿਨਾਂ ਦੇ ਵਿਚਕਾਰ। ਬਾਕੀ ਇਸ ਦੇ ਬਾਰੇ ਜੋ ਵੀ ਨਵੀਂ ਅਪਡੇਟ ਹੋਣਗੀ, ਸਭ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਵੈਦਰ ਬਾਏ Saminder ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।